ਕੀ ਕਿ ਤੀਆਂ ਚਲੀਆਂ ਕਿੱਥੇ ਤੀਆਂ ਨਾਮ ਇਸਤਰੀਆਂ ਦਾ ਹੈ ਇਹ ਮਾਲਵੇ ਦੀ ਬੋਲੀ ਹੈ ਇਸਤਰੀ ਨੂੰ ਕਹਿੰਦੇ ਹਨ ਗੁਰੂ ਕੀ ਬਾਣੀ ਸੀ ਤੀ ਇਸਤਰੀ ਦਾ ਨਾਂ ਹੀ ਹੈ ਇਹ ਤੀਆਂ ਇਹਨਾਂ ਨੂੰ ਇੱਧਰ ਅੰਮ੍ਰਿਤਸਰ ਦੇ ਜ਼ਿਲ੍ਹੇ ਵੱਲ ਲਾਹੌਰ ਜ਼ਿਲ੍ਹੇ ਵੱਲ ਥਾਵੇਂ ਕਹਿੰਦੇ ਹਨ ਥਾਵੇਂ ਉਹ ਵੱਖਰੀ ਵੱਖਰੀ ਇਲਾਕੇ ਲਈ ਵੱਖਰੀ ਵੱਖਰੀ ਬੋਲੀ ਹੈ ਇਹ ਮੁਸਲਮਾਨਾਂ ਨੇ ਖਾਲਸਾ ਜੀ ਸ਼ੁਰੂ ਕੀਤੀਆਂ ਪਰ ਮੁਸਲਮਾਨਾਂ ਨੇ ਮੁਸਲਮਾਨਾਂ ਦਾ ਕਰੋ ਜੋਰ ਸੀ ਉਸ ਮੌਕੇ ਤੇ ਉਹਨਾਂ ਨੇ ਸੌਣ ਦੇ ਮਹੀਨੇ ਵਿੱਚ ਆਉਣਾ ਐਤਵਾਰ ਦਾ ਦਿਨ ਮਿੱਥਿਆ ਹੋਣਾ ਹੁਕਮ ਸੀ ਉਹਨਾਂ ਦਾ ਕਿ ਕੋਈ ਕੁੜੀ ਉਹੀ ਇਸਤਰੀ ਜਿਹੜੀ 50 ਸਾਲ ਤੋਂ ਘਟ ਹੈ ਉਹ ਹਰੇਕ ਬਾਹਰ ਨਿਕਲੇ ਪਿੰਡ ਚੋਂ ਜਿਹੜੀ ਘਰ ਵਿੱਚ ਰਹਿ ਜਾਵੇ ਲੱਭ ਪਵੇ ਉਹਨੂੰ ਸਾਰਿਆਂ ਦੇ ਸਾਹਮਣੇ ਉਹਦੀ ਬੇਇੱਜ਼ਤੀ ਕਰਕੇ ਉਹਨੂੰ ਟੁਕੜਾ ਟੁਕੜਾ ਕੀਤਾ ਜਾਂਦਾ ਔਰ ਉਹਨੂੰ ਬਾਹਰ ਕੱਢ ਕੇ ਧਿਆਨ ਦੇ ਨਾਲ ਮਾਰਤਾ ਸੁਣ ਵਾਲੀ ਗੱਲ ਹੈ ਬਾਹਰ ਕੱਢ ਕੇ ਉਹਨਾਂ ਸਾਰਿਆਂ ਨੂੰ ਤੇ ਮੁਸਲਮਾਨਾਂ ਨੇ ਚਾਰ ਚੁਫੇਰੇ ਖੜੇ ਹੋ ਜਾਂਦੇ ਤੇ ਉਹਨਾਂ ਨੌਜਵਾਨ ਕੁੜੀਆਂ ਨੂੰ ਲੰਗੀਆਂ ਕਰਕੇ ਨੇ ਚਾਉਣਾ ਜਿਹੜੀ ਉਹਨਾਂ ਵਿੱਚ ਪਸੰਦ ਆਵੇ ਉਹਨੂੰ ਬਣ ਕੇ ਤੇ ਆਪਣੀ بیگم ਬਣੇ ਇਹ ਸ਼ਰਮੀ ਦਾ ਕਾਰਨ ਸੀ ਬੜਾ ਪਾਰੀ ਇਹ ਬੇਇੱਜ਼ਤ ਦੀ ਗੱਲ ਸੀ ਬੜੀ ਪਾਰੀ ਉਦੋਂ ਇਹ ੀਆਂ ਲਗਣੀਆਂ ਮੁਸਲਮਾਨਾਂ ਨੇ ਸ਼ੁਰੂ ਕੀਤੀਆਂ ਇਹ ਕ੍ਰਿਤੀ ਗੁਰਮੁਖ ਪਿਆਰਿਆਂ ਨੇ ਸਜੋਰ ਲਾ ਕੇ ਹਟਾ ਲਈ ਹੈ ਮੋਹਕ ਨਗਰਾਂ ਵਿੱਚੋਂ हट ਚੁੱਕੀ ਹੈ ਮਹਾਂਪੁਰਖ ਬੜਾ ਡਿੜਕਾਣ ਵਾਲੇ ਦੇ ਬਾਰੇ ਪ੍ਰਚਾਰ ਕਰਿਆ ਕਰਦੇ ਸਨ ਅੱਜ ਦੇ ਦਿਨ ਤਾਉਣ ਦੇ ਮਹੀਨੇ ਦਾਸਮ ਚਿੱਤੇ ਆਈ ਹੈ ਇਸ ਵਾਰ ਤੇ ਜਿਹੜੀਆਂ ੀਆਂ ਪਹਿਣਾ ਨੂੰ ਆਪਣੇ ਭਰਾਵਾਂ ਦੀ ਤੇ ਮਾਪਿਆਂ ਦੀ ਇੱਜ਼ਤ ਚਾਹੀਦੀ ਹੈ ਉਹ ਤਾਂ ਅੱਜ ਤ ਲੈ ਕੇ ਗੰਦੀਆਂ ੀਆਂ ਵਿੱਚ ਬਾਹਰ ਜਾ ਕੇ ਨੱਚਣ ਕੱਪੜਾ ਨਾ ਤੇ ਜਿਨ੍ਹਾਂ